ਬਰੈਂਮਪਟਨ ਸਥਿਤ MDA Space company ਦੇ ਤਕਰੀਬਨ 50 ਮੁਲਾਜ਼ਮ ਪਿਛਲੇ 5 ਹਫ਼ਤੇ ਤੋਂ ਹੜਤਾਲ ਤੇ ਹਨ। ਇਹਨਾਂ ਮੁਲਾਜ਼ਮਾਂ ਦੀ ਮੰਗ ਹੈ ਕਿ ਵਧਦੀ ਮਹਿੰਗਾਈ ਦੇ ਅਨੁਸਾਰ ਇਹਨਾਂ ਦੀਆਂ ਤਨਖਾਹਾਂ ਵਿੱਚ ਵੀ ਵਾਧੇ ਹੋਣੇ ਚਾਹੀਦੇ ਹਨ, ਪਰ ਇਹਨਾਂ ਦੀ ਮਾਲਕ ਕੰਪਨੀ ਇਸ ਤਨਖਾਹ ਦੇ ਵਾਧੇ ਨੂੰ ਦੇਣ ਦੇ ਲਈ ਸਹਿਮਤੀ ਨਹੀਂ ਪ੍ਰਗਟਾ ਰਹੀ ਹੈ।
ਹਰੇਕ ਕੰਪਨੀਜ਼ ਨੂੰ ਵੇਜਿਸ ਇਨਕਰੀਮੈਂਟ ਮਿਲਦਾ ਹੈ ਐਵਰੀ ਈਅਰ, ਬਟ ਸਾਡਾ ਲੌਕਡ ਇਨ ਹੋ ਜਾਂਦਾ ਆ 3 ਇਅਰਸ ਲਈ because due to like union contracts, and ਅਸੀਂ ਅਕਤੂਬਰ ਤੋਂ ਨੈਗੋਸੀਏਸ਼ਨ ਚੱਲ ਰਹੀ ਹੈ ਇਹ।
ਬਰੈਂਪਟਨ ਵਿੱਚ ਸਟੀਲਸ ਅਤੇ ਫਾਈਨੈਂਸ਼ੀਅਲ ਡਰਾਈਵ ਤੇ ਸਥਿਤ MDA Technology company ਦੇ ਕਰਮਚਾਰੀਆਂ ਦਾ ਇੱਕ ਸਮੂਹ ਲਗਾਤਾਰ ਪਿਛਲੇ 40 ਦਿਨਾਂ ਤੋਂ ਹੜਤਾਲ ਉੱਪਰ ਹੈ। ਇਹ ਮੁਲਾਜ਼ਮ ਆਪਣੀ ਕੰਪਨੀ ਤੋਂ ਤਨਖਾਹ ਵਿੱਚ ਸਾਲਾਨਾ 4 ਫੀਸਦੀ ਵਾਧੇ ਤੇ ਅੜੇ ਹੋਏ ਹਨ, ਜਦਕਿ ਇਹਨਾਂ ਅਨੁਸਾਰ ਇਹਨਾਂ ਦੀ ਕੰਪਨੀ ਸਿਰਫ 2.5 ਫੀਸਦੀ ਵਾਧਾ ਦੇਣ ਲਈ ਹੀ ਤਿਆਰ ਹੈ। ਤੇ ਜਿਹੜਾ ਕੰਪਨੀ ਨੇ ਆਫਰ ਕੀਤਾ ਵਾ 2.5, ਤੁਸੀਂ ਉਹ ਲੈਣ ਨੂੰ ਤਿਆਰ ਨਹੀਂ?
ਉਹ ਲਾਈਕ ਐਕਚੁਅਲੀ 2.5 ਬਹੁਤ ਲੈਸ ਆ। I think 4% genuine ਆ ਤੇ ਮੈਨੂੰ ਤੇ ਯੂਨੀਅਨ ਦੀ ਡਿਮਾਂਡ ਜੈਨੂਇਨ ਲੱਗਦੀ ਆ। ਸੋ I think ਕਿਉਂਕਿ ਇਨਫਲੇਸ਼ਨ ਵਗੈਰਾ ਬਹੁਤ ਹਾਈ ਹੋਇਆ, ਇਨਫਲੇਸ਼ਨ, ਮਾਰਗੇਜ, ਇੰਟਰਸਟ ਰੇਟ ਸਾਰੇ ਹਾਈ ਹੈ। ਸੋ I think union the demands genuine ਆ, ਕੰਪਨੀ ਨੂੰ ਐਕਸੈਪਟ ਕਰ ਲੈਣੇ ਚਾਹੀਦੇ।
ਇਸ ਕੰਪਨੀ ਦੀ ਯੂਨੀਅਨ ਯੂਨੀਫੋਰ ਦਾ ਪ੍ਰਤੀਨਿਧ ਕਰਦੇ ਬ੍ਰੈਂਡਨ ਦਾ ਕਹਿਣਾ ਹੈ ਕਿ ਇਹ ਹੜਤਾਲ ਸਿਰਫ ਤਨਖਾਹ ਵਿੱਚ ਵਾਧੇ ਤੱਕ ਹੀ ਸੀਮਿਤ ਨਹੀਂ। ਬ੍ਰੈਨ ਅਨੁਸਾਰ ਕੰਪਨੀ ਵੱਲੋਂ ਉਹਨਾਂ ਨੂੰ ਪੇਸ਼ ਕੀਤੇ ਗਏ ਪੈਨਸ਼ਨ ਪਲਾਨ ਅਤੇ ਬੈਨੀਫਿਟ ਉੱਪਰ ਵੀ ਉਹਨਾਂ ਨੂੰ ਇਤਰਾਜ਼ ਹੈ। ਬ੍ਰੈਨ ਕਹਿੰਦਾ ਹੈ ਕਿ ਕੰਪਨੀ ਨੇ ਪਿਛਲੇ 5 ਹਫ਼ਤਿਆਂ ਤੋਂ ਉਹਨਾਂ ਨਾਲ ਗੱਲਬਾਤ ਅਤੇ ਸੌਦੇਬਾਜ਼ੀ ਕਰਨਾ ਵੀ ਜ਼ਰੂਰੀ ਨਹੀਂ ਸਮਝਿਆ।
Thing on our pension and freeze our COLA. So those are the main issues that we're on right now. There's a little bit of background on pensions, or sorry, benefits that are an issue, but it's been difficult because they won't even talk to us right now. They won't even open up a line of communication.
MDA Technology company ਵਿੱਚ ਬਤੌਰ ਇਲੈਕਟ੍ਰੋਨਿਕ ਟੈਕਨੀਸ਼ੀਅਨ ਵਜੋਂ ਕੰਮ ਕਰਦੀ ਮੋਨਿਕਾ ਸਿੰਧਿਆ ਅਨੁਸਾਰ ਪਿਛਲੇ 5 ਹਫ਼ਤਿਆਂ ਤੋਂ ਉਹ ਆਪਣੇ ਸਹਿਕਰਮੀਆਂ ਨਾਲ ਮੀਂਹ, ਹਨੇਰੀ, ਠੰਡ, ਹਰ ਤਰ੍ਹਾਂ ਦੇ ਮੌਸਮ ਵਿੱਚ ਕੰਪਨੀ ਅੱਗੇ ਮੁਜ਼ਾਹਰਾ ਕਰਦੀ ਆ ਰਹੀ ਹੈ। ਮੋਨਿਕਾ ਦਾ ਦੱਸਣਾ ਹੈ ਕਿ ਪਿਛਲੇ 5 ਹਫ਼ਤਿਆਂ ਤੋਂ ਉਹ ਸਿਰਫ ਸਟ੍ਰਾਈਕ ਪੇ ਨਾਲ ਹੀ ਗੁਜ਼ਾਰਾ ਕਰ ਰਹੀ ਹੈ। ਉਸ ਅਨੁਸਾਰ ਮਹਿੰਗਾਈ ਅਤੇ ਮਹਿੰਗੇ ਜੀਵਨ ਲਾਗਤ ਦੇ ਇਸ ਦੌਰ ਵਿੱਚ ਬਿਨਾਂ ਢੁਕਵੀਂ ਤਨਖਾਹ ਤੋਂ ਗੁਜ਼ਾਰਾ ਕਰਨਾ ਬਹੁਤ ਹੀ ਮੁਸ਼ਕਲ ਹੋ ਰਿਹਾ ਹੈ।
ਕਿੰਨੀਆਂ ਸਾਰਿਆਂ ਦੀਆਂ ਮੋਰਗੇਜ ਪੇਮੈਂਟਸ ਡਿਊ ਹੈਗੀਆਂ, ਕਿੰਨੇ ਬਿਲਸ ਹੁੰਦੇ ਆ, ਈਵਨ ਗੈਸ ਪ੍ਰਾਈਸਿਸ ਕਿੰਨੇ ਹਾਈ ਹੋ ਚੁੱਕੇ ਆ। ਸੋ ਅਸੀਂ ਬਿਨਾਂ ਪੇ ਤੋਂ ਬੈਠੇ ਹੋਏ ਆ ਬਾਹਰ। ਲਾਈਕ ਫਿਰ ਉਸੇ ਗੱਲ ਦਾ ਹੈਗਾ ਕਿ this is really disrespectful ਨਾ।
ਤੇ ਕੰਪਨੀ ਨੇ ਤੁਹਾਨੂੰ ਕਿਹਾ ਵੀ ਆ ਕੇ ਕੰਮ ਕਰੋ?
ਕੁਛ ਨਹੀਂ ਕਿਹਾ ਸਾਡੇ, ਕਦੀ ਕੋਈ ਨਹੀਂ ਆਇਆ, ਕਿਸੇ ਕੋਈ ਕਮਿਊਨੀਕੇਸ਼ਨ ਨਹੀਂ ਹੋ ਰਿਹਾ ਕੰਪਨੀ ਦੇ ਨਾਲ।
ਅਸੀਂ ਇਸ ਮਾਮਲੇ ਤੇ MDA Technology company ਤੱਕ ਵੀ ਪਹੁੰਚ ਕੀਤੀ ਤਾਂ ਉਹਨਾਂ ਦਾ ਜਵਾਬ ਸੀ ਕਿ ਉਹਨਾਂ ਦੀ ਕੰਪਨੀ ਯੂਨੀਅਨ ਨਾਲ ਗੱਲਬਾਤ ਵਿੱਚ ਰੁੱਝੀ ਹੋਈ ਹੈ, ਉਹ ਸਮੂਹਿਕ ਸੌਦੇਬਾਜ਼ੀ ਬਾਰੇ ਵਿਚਾਰ ਵਟਾਂਦਰਾ ਕਰ ਰਹੇ ਹਨ। ਉਹਨਾਂ ਨੇ ਪਹਿਲਾਂ ਵੀ ਯੂਨੀਅਨ ਨੂੰ ਆਪਣੀ ਪੇਸ਼ਕਸ਼ ਦਿੱਤੀ ਸੀ, ਜਿਸ ਨੂੰ ਯੂਨੀਅਨ ਨੇ ਠੁਕਰਾ ਦਿੱਤਾ ਸੀ, ਪਰ ਉਹਨਾਂ ਦੀ ਕੰਪਨੀ ਉਸਾਰੂ ਵਿਚਾਰ ਵਟਾਂਦਰੇ ਲਈ ਤਿਆਰ ਹੈ।
ਉਹਨਾਂ ਨੇ ਅੱਗੇ ਕਿਹਾ ਕਿ ਇਹ ਹੜਤਾਲ ਸਿਰਫ ਬਰੈਂਪਟਨ ਲੋਕੇਸ਼ਨ ਤੱਕ ਹੀ ਸੀਮਿਤ ਹੈ ਅਤੇ ਇਹ ਹੜਤਾਲ ਉਹਨਾਂ ਦੀਆਂ ਬਾਕੀ ਦੀਆਂ ਲੋਕੇਸ਼ਨਾਂ ਨੂੰ ਪ੍ਰਭਾਵਿਤ ਨਹੀਂ ਕਰਦੀ ਹੈ।
This particular branch also has the contract for the new Gateway system Canadian arm. We're going to be contracted to build a large arm and a small arm. And this group you see behind me walking around, we are the ones that deal with it. We've got technicians here, we've got the operational support staff, and the company is just, they're treating us like low-level workers right now.
Company ਦੇ ਵਰਕਰਾਂ ਦਾ ਕਹਿਣਾ ਹੈ ਕਿ MDA Technology company ਆਪਣਾ ਸਮਾਨ ਕੈਨੇਡੀਅਨ ਸਪੇਸ ਏਜੰਸੀ ਨੂੰ ਵੀ ਵੇਚਦੀ ਹੈ, ਜਿਸ ਕਰਕੇ ਕੰਪਨੀ ਨੂੰ ਕੈਨੇਡਾ ਸਰਕਾਰ ਵੱਲੋਂ ਗ੍ਰਾਂਟ ਵੀ ਮਿਲਦੀ ਹੈ। ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹਨਾਂ ਅਨੁਸਾਰ ਉਹ ਫੈਡਰਲ ਸਰਕਾਰ ਦੇ ਮੰਤਰੀਆਂ ਤੱਕ ਵੀ ਪਹੁੰਚ ਕਰਨਗੇ ਅਤੇ ਉਹਨਾਂ ਦਾ ਬੂਹਾ ਖੜਕਾਉਣਗੇ। ਜਸਪ੍ਰੀਤ ਪੰਧੇਰ, OMNI News, Brampton.